ਹੋਵੇ 6 ਫੁੱਟ ਦਾ ਜਵਾਨ, ਆਪਾਂ ਦੇਖ ਲਈਏ ਵੀ ਹਾਂ ਯਾਰ ਬਣਦਾ ਠਣਦਾ ਆਪਣੇ ਗੋਤ ਨਾਲ ਉਹ ਹੁੰਦਾ।
ਤੁਸੀਂ ਤਾਂ ਕਿਸੇ ਪਾਸੇ ਨਹੀਂ ਮਾਰ, ਫੌਜੀ ਨਾਲ ਕਹਿੰਦੇ ਅਸੀਂ ਨਹੀਂ ਕਰਦੇ ਹੈਗੇ। ਹੋਰ ਮੈਂ ਹੋਰ ਦੱਸ ਕੀ
ਉਹ ਭਾਈ ਦਾ ਮਰਚੈਂਟ ਨੇਵੀ ਚ ਲੱਗਿਆ ਹੋਇਆ ਜਿਹੜਾ ਤੂੰ ਉਹ ਕਰੀ ਫਿਰਦੀ ਆ। ਫੌਜੀ ਨਾਲ ਹੀ ਕਰ ਦਾਂਗੇ ਬਾਈ ਤੇਰਾ ਹੁਣ।
ਲੋੜ ਨਹੀਂ ਹੈਗੀ ਮੈਨੂੰ, ਮੈਂ ਮਾਮੇ ਨੂੰ ਮਿਲ ਕੇ ਆਉਣੀ।
ਨਹੀਂ, ਮਾਮਾ ਤੈਨੂੰ ਖੰਡ ਪਾਊ ਜਾਂਦੀ ਨੂੰ। ਉਧਰੋਂ ਉਹਨੇ ਕਿਹਾ ਬੱਸ ਚੜ੍ਹਾਇਆ ਉਹਨੂੰ, ਉਹ ਨਹੀਂ ਮਿਲਦਾ ਮੁਲਦਾ, ਉਹ ਤਾਂ ਹਰਖਿਆ ਪਿਆ। ਜਾ ਭੱਜ, ਚੱਲ ਖੜੀ ਹੋ।
ਕੋਈ ਨਹੀਂ ਮਿਲਦਾ ਤੈਨੂੰ, ਤੈਨੂੰ ਇੱਕ ਘਰ ਵਾਲੀ ਮਿਲੂਗਾ ਹੁਣ, ਉਹ ਅਸੀਂ ਲੱਭ ਕੇ ਦੇਵਾਂਗੇ।
ਏ, ਖੜੀ ਹੋ ਜਾ ਤੈਂਗੜਾ ਜੀ ਏ।
ਟੰਗਣ ਨੂੰ ਫਿਰਦਾ।
ਜਾਨੀ ਆ ਕਿ ਤੈਨੂੰ ਤੋੜੋ। ਆਹ ਦੇਖ ਲੈ ਕਿਵੇਂ ਬੂਕਦੀ ਆ, ਜਿਵੇਂ ਜਵਾਕ ਨਹੀਂ ਰੋਂਦਾ ਹੁੰਦਾ ਸੁਨਾਮ ਬੱਸ ਅੱਡੇ 'ਚ ਚੂਰਨ ਪਿੱਛੇ, ਉਵੇਂ ਰੋਂਦੀ ਆ।
ਤੇਰਾ ਕਰੋ ਗੱਠ ਜੀਭ ਨੂੰ, ਉਧਰੋਂ ਉਹ ਬੋਲੀ ਜਾਂਦਾ। ਚੱਲ ਨੀ ਖੜੀ ਹੋ ਤੂੰ।
ਚੱਲ ਵਗ ਜਾ ਬਈ, ਵਗ ਜਾ।
ਬਾਗ ਚੱਲ।
ਪ੍ਰੀਤੀ ਜ਼ਿੰਟਾ ਜੀ ਬਣੀ ਫਿਰਦੀ ਆ ਕਰਕੇ ਗੁੱਤਨੀ ਜੀ।
ਹੁਣ ਕੀ ਆ?
ਕੀ ਹੋ ਗਿਆ? ਮੈਂ ਤੈਨੂੰ ਕੁਛ ਨਹੀਂ ਕਿਹਾ, ਹੁਣ ਵਗ ਜਾ। ਬਸ ਵਗ ਜਾ, ਵਗ ਜਾ।
ਆਕੜ ਗਈਆਂ ਇਹਦੀਆਂ।
ਬਾਹਾਂ ਆਕੜਦੀਆਂ ਨੇ ਇਹਦੀਆਂ, ਨਾਲੇ ਦੇਖ ਲੈ ਸਾਰਦੀ ਨਹੀਂ ਮੇਰੇ ਬਿਨਾਂ। ਵਗ ਜਾ, ਵਗ ਜਾ, ਵਗ ਜਾ, ਵਗ ਜਾ। ਭੈਣੇ ਬਗਾਨੇ ਘਰੀ ਜਾਂਦੀਆਂ ਹੁੰਦੀਆਂ ਨੇ ਭੈਣੇ, ਵਗ ਜਾ।
ਤੁਰ ਪਾ ਦੈਂਗੜਾ ਜੀ, ਉਹ ਗਾਲਾਂ ਦਊਗਾ।
ਵਗ ਜਾ। ਹੁਣ ਕੀ ਹੋ ਗਿਆ? ਵਗ ਜਾ, ਵਗ ਜਾ, ਵਗ ਜਾ, ਵਗ ਜਾ। ਬਸ ਕੋਈ ਨਾ, ਮੈਂ ਮਿਲਣ ਆ ਜਾਇਆ ਕਰੂੰ।
ਹਾਂ, ਤੇ ਡਿੱਕੀ ਜਾਂਦੀ ਹੋਊਗੀ।
ਲੜੀ ਲਾਤੀ।
ਚੱਲ।
ਕੀ ਹੋ ਗਿਆ? ਵਗ ਜਾ, ਵਗ ਜਾ ਸਾਡੇ ਘਰੋਂ, ਕਾਲਾ ਮੂੰਹ ਕਰਾਤਾ ਤੇ ਵਗ ਜਾ।
ਇਹ ਨਹੀਂ ਜਾਂਦੀ ਹੈਗੀ।
ਕੀ ਹੋ ਗਿਆ ਹੁਣ?
ਮੁੜਿਆ ਹੀ।
ਹਾਂ, ਕੋਈ ਨਾ, ਮੈਂ ਸੰਧਾਰਾ ਦੇਣ ਆ ਜਾਇਆ ਕਰੂੰ, ਵਗ ਜਾ ਬੁੱਗੇ, ਵਗ ਜਾ।
ਸ਼ਗਨ ਦੇ ਬਈ।
ਹੈਂ?
ਸ਼ਗਨ।
ਸ਼ਗਨ ਤੈਨੂੰ ਦੇ ਤਾਂ ਦਿੱਤਾ, ਤਿੰਨ ਵਾਰੀ ਤੇਰਾ ਮੂੰਹ ਹੀ ਮੂੰਹ ਕੁੱਟਿਆ।
ਸ਼ਗਨ ਦੇ।
ਮੈਨੂੰ ਤਾਂ ਹੁਣ ਪਤਾ ਲੱਗਦਾ ਵੀ ਤੀਜੀ ਵਾਰੀ ਕਿਉਂ ਮੁੜ ਕੇ ਆਈ ਆ। ਪੈਸੇ ਦੀ ਗੱਲ ਰਹਿ ਗਈ ਯਾਰ ਸਾਰੀ, ਕੋਈ ਨਾ ਮੈਂ ਦੇ ਦੂੰਗਾ ਤੈਨੂੰ। ਚੱਲ ਵਗ ਜਾ। ਮੈਂ ਹੁਣ ਦੇ ਦੂੰ ਤੈਨੂੰ ਰੁਪਈਏ।
ਮੱਚਦੇ ਦੇਖ।
ਸਾਰਾ ਕੁਝ ਰੁਪਈਏ ਦੇ, ਮੈਨੂੰ ਤਾਂ ਇਹਦੀ ਵੀ ਭਾਈ ਦੇ ਪਿਆਰ ਕਰਕੇ ਆਉਂਦੀ ਆ, ਪੈਸੇ ਖਾਤਰ ਆਉਂਦੀ ਆ।
50 ਰੁਪਏ ਪਵਾ ਲੈ ਝੋਲੀ 'ਚ ਸ਼ਗਨ।
ਯਾਰ ਕਮਾਲ ਦੀ ਗੱਲ ਆ, ਕੀ ਬਣੂ ਦੁਨੀਆ ਦਾ, ਹਰੇਕ ਰਿਸ਼ਤਾ ਨਾ ਪੈਸੇ ਖਾਤਰ। ਜੇ ਕੋਈ ਕਿਸੇ ਨਾਲ ਵਰਤਦਾ ਤਾਂ ਰੁਪਈਆਂ ਖਾਤਰ ਵਰਤੂ, ਨਹੀਂ ਕੋਈ ਵਰਤੂ। ਮਸਾਂ ਕਿਤੇ ਲਾ ਪਿਆਰ ਕਰਦੀ ਆ ਵੀ ਬਾਈ ਨੂੰ ਮਿਲਣਾ। ਪਹਿਲਾ ਗੇੜਾ ਦਿੱਤਾ, ਦੂਜਾ ਦਿੱਤਾ, ਤੀਜੇ 'ਚ ਕਹਿੰਦੀ ਲੈ ਸ਼ਗਨ। ਮੈਨੂੰ ਤਾਂ ਹੁਣ ਪਤਾ ਲੱਗਿਆ, ਕੁਛ ਨਹੀਂ ਬਣ ਸਕਦਾ ਲੋਕਾਂ ਦਾ।